ਰੰਗ ਸਾਂਵਲਾ ਸਾਂਵਲਾ, ਮੁੰਡਾ ਕਾਕਾ ਤੇਰਾ ਮੂੰਹ ਚੱਕ
ਪੋਲੇ ਪੋਲੇ ਪੱਬਾਂ ਨੂੰ ਹੌਲੀ ਹੌਲੀ ਚੱਕਦੀ ਤੇ ਮਟਕ ਮਟਕ ਕੇ ਤੁਰਦੀ ਵੀਰਾ ਘਰ ਦੇ ਬੂਹੇ ਤੱਕ ਕਈ ਵਾਰ ਗੇੜੇ ਮਾਰ ਗਈ ਵੀ ਸ਼ਾਇਦ ਬਚੱਤਰਾ ਨਜ਼ਰ ਆ ਜਾਵੇ, ਪਰ ਬਚੱਤਰਾ ਕਿਤੇ ਵੀ ਨਜ਼ਰ ਨਹੀਂ ਆਇਆ। ਆਖਰ ਨੂੰ ਵੀਰਾ ਨੇ ਬਹਾਨੇ ਨਾਲ ਗਲੀ ਲੰਘੇ ਜਾ ਰਹੇ ਬੱਚੇ ਨੂੰ ਬਚੱਤਰੇ ਤੱਕ ਸੁਨੇਹਾ ਲਾਉਣ ਲਈ ਕਹਿ ਦਿੱਤਾ। ਵੀਰਾ ਨੂੰ ਪਤਾ ਸੀ ਕਿ ਜੇ ਇਹ ਕਿਹਾ ਵੀ ਕਿ ਮੈਂ ਬੁਲਾਇਆ, ਫਿਰ ਸ਼ਾਇਦ ਬਚੱਤਰਾ ਆਵੇ ਹੀ ਨਾ, ਕਿਉਂਕਿ ਬਚੱਤਰੇ ਦੇ ਦਿਲ ਵਿੱਚ ਰੀਤ ਲਈ ਉਤੇਜਨਾ ਹੋਣ ਲੱਗ ਪਈ ਸੀ ਤੇ ਵੀਰਾ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣ ਚੁੱਕੀ ਸੀ ਕਿ ਇਹ ਕਾਰਨ ਵੀ ਸੀ ਕਿ ਵੀਰਾ ਨੇ ਬਚੱਤਰੇ ਨੂੰ ਅੱਜ ਬੁਲਾਇਆ ਸੀ ਘਰੇ। ਵੀਰਾ ਬਚੱਤਰੇ ਨਾਲ ਦਿਲ ਦੇ ਚਾਅ ਤਾਂ ਪੂਰੇ ਕਰਨੇ ਚਾਹੁੰਦੀ ਸੀ, ਪਰ ਇਹ ਸਭ ਕਰਕੇ ਬਚੱਤਰੇ ਨੂੰ ਹਮੇਸ਼ਾ ਲਈ ਆਪਣੇ ਵੱਸ ਵਿੱਚ ਕਰਨਾ ਚਾਹੁੰਦੀ ਸੀ। ਇਸ ਲਈ ਵੀਰਾ ਨੇ ਕਿਹਾ ਸੀ ਕਿ ਜਾ ਕੇ ਬਚੱਤਰੇ ਨੂੰ ਕਹਿ ਦਿਓ ਕਿ ਕਿਸ਼ਨ ਨੇ ਘਰ ਬੁਲਾਇਆ ਹੈ। ਵੀਰਾ ਨੂੰ ਯਕੀਨ ਸੀ ਕਿ ਬਚੱਤਰਾ ਕਿਸ਼ਨੇ ਦੀ ਗੱਲ ਨੂੰ ਕਦੇ ਵੀ ਨਾ ਨਹੀਂ ਕਰ ਸਕਦਾ। ਇਸ ਲਈ ਵੀਰਾ ਨੂੰ ਪੱਕਾ ਹੋ ਗਿਆ ਸੀ ਕਿ ਬਚੱਤਰਾ ਹੁਣ ਆਵੇਗਾ ਹੀ ਆਵੇਗਾ। ਇਸ ਲਈ ਵੀਰਾ ਕਾਹਲੀ ਨਾਲ ਜਾ ਕੇ ਕਮਰੇ ਵਿੱਚ ਹੋਰ ਵੀ ਤਿਆਰ ਹੋਣ ਲੱਗ ਪਈ। ਨਵੀਂ ਵਿਆਹੀ ਦੁਲਹਨ ਵਾਂਗ ਸਜਣ ਸਵਰਨ ਵਿੱਚ ਵੀਰਾ ਨੇ ਕੋਈ ਕਸਰ ਨਹੀਂ ਛੱਡੀ। ਬਿੱਲੀਆਂ ਅੱਖਾਂ ਵਿੱਚ ਸੁਰਮੇ ਦੀ ਧਾਰੀ, ਪਰਾਂਦੇ ਵਿੱਚ ਗੁੰਦੀ ਕਾਲੀ ਸੱਪਣੀ ਵਰਗੀ ਗੁੱਤ, ਵੱਖੀਆਂ ਤੋਂ ਤੰਗ ਕਾਲੀ ਵੱਡੇ ਗਲਮੇ ਦੀ ਕੁੜਤੀ, ਗੋਰੇ ਪੈਰਾਂ ਵਿੱਚ ਪਾਈ ਕੱਢਵੀਂ ਜੁੱਤੀ ਤੇ ਛਣ ਛਣ ਕਰਦੀਆਂ ਝਾਂਜਰਾਂ, ਨੱਕ ਵਿੱਚ ਲਿਸ਼ਕਦਾ ਕੋਕਾ, ਲਾਲ ਲਾਲ ਬੁੱਲ੍ਹਾਂ ਤੇ ਸੂਹੀ ਸੁਰਖੀ, ਗੋਰੀਆਂ ਬਾਹਾਂ ਵਿੱਚ ਲਾਲ ਵਿਆਹ ਵਾਲਾ ਚੂੜਾ, ਦੇਖਣ ਨੂੰ ਜਮਾਂ ਹੀ ਨਵੀਂ ਵਿਆਹੀ ਦੁਲਹਨ ਲੱਗ ਰਹੀ ਸੀ। ਵੀਰਾ ਨੂੰ ਯਕੀਨ ਸੀ ਕਿ ਜੇਕਰ ਬਚੱਤਰਾ ਇੱਕ ਵਾਰ ਅੱਖ ਚੱਕ ਕੇ ਵੇਖ ਲਵੇਗਾ, ਫਿਰ ਮੇਰੇ ਤੋਂ ਦੂਰ ਨਹੀਂ ਹੋਵੇਗਾ। ਕਿਸੇ ਨੂੰ ਕੀਲਣ ਲਈ ਵੀਰਾ ਦਾ ਗੁੰਦਵਾਂ ਸਰੀਰ ਹੀ ਕਾਫੀ ਸੀ, ਪਰ ਹੁਣ ਤਾਂ ਵੀਰਾ ਨੇ ਅੱਗ ਵਾਂਗ ਤਪਦੇ ਹੁਸਨ ਨੂੰ ਹੋਰ ਵੀ ਜ਼ਿਆਦਾ ਸ਼ਿੰਗਾਰ ਲਿਆ ਸੀ। ਵੀਰਾ ਦੀ ਗੁੰਦਵੀਂ ਤੇ ਠਾਠਾਂ ਮਾਰਦੀ ਜਵਾਨੀ ਦਾ ਅੰਦਾਜ਼ਾ ਵੀਰਾ ਦੇ ਸੂਟਾਂ ਦੇ ਅੰਦਰੋਂ ਹੀ ਹੋ ਰਿਹਾ ਸੀ। ਸੂਟ ਦੇ ਅੰਦਰ ਫਸੀ ਵੀਰਾ ਦੀ ਨਰਮ ਗੋਲ ਹਿੱਕ ਸੂਟ ਵਿੱਚੋਂ ਬਾਹਰ ਨਿਕਲਣ ਲਈ ਤੜਪ ਰਹੀ ਸੀ। ਵੀਰਾ ਨੂੰ ਦੇਖ ਕੇ ਲੱਗਦਾ ਸੀ ਕਿ ਵੀਰਾ ਦੀ ਛਾਤੀ ਛੇਤੀ ਹੀ ਵੀਰਾ ਦੇ ਸੂਟ ਨੂੰ ਪਾੜ ਕੇ ਬਾਹਰ ਨਿਕਲ ਜਾਵੇਗੀ। ਵੀਰਾ ਦੇ ਵੱਡੇ ਗਲਾਵੇਂ ਵਾਲੀ ਕੁੜਤੀ ਹੀ ਇਸ ਕਰਕੇ ਪਾਈ ਸੀ ਕਿ ਛਾਤੀਆਂ ਵਾਹਵਾ ਬਾਹਰ ਵੱਲ ਆ ਜਾਣ ਤੇ ਬਚੱਤਰਾ ਪਹਿਲੀ ਵਾਰੀ ਦੇਖਦੇ ਸਾਰ ਹੀ ਕਾਇਲ ਹੋ ਜਾਵੇ ਤੇ ਮੇਰੇ ਨਾਲ ਲਿਪਟ ਜਾਵੇ। ਖੁਦ ਨੂੰ ਦੇਖਦੀ ਦੇਖਦੀ ਵੀਰਾ ਆਪਣੇ ਆਪ ਨਾਲ ਹੀ ਗੱਲਾਂ ਕਰਨ ਲੱਗ ਪਈ ਤੇ ਆਪਣੇ ਹੁਸਨ ਨੂੰ ਦੇਖ ਦੇਖ ਕੇ ਸ਼ਰਮਾਉਣ ਲੱਗ ਪਈ। ਵੀਰਾ ਨੂੰ ਤਾਂ ਬਸ ਹੁਣ ਬਚੱਤਰੇ ਦੇ ਆਉਣ ਦਾ ਇੰਤਜ਼ਾਰ ਸੀ। ਬੈੱਡਾਂ ਤੇ ਪਈ ਵੀਰਾ ਨੇ ਨਵੀਂ ਚਾਦਰ ਕੱਢ ਕੇ ਵਿਛਾ ਦਿੱਤੀ। ਵੀਰਾ ਦੇ ਦਿਲ ਤੇ ਜਜ਼ਬਾਤ ਕਾਬੂ ਤੋਂ ਬਾਹਰ ਹੋਣ ਲੱਗੇ ਪਏ ਸੀ। ਵਾਰ-ਵਾਰ ਆਪਣੇ ਗੋਰੇ ਜਿਸਮ ਨੂੰ ਬਾਹਾਂ ਵਿੱਚ ਘੁੱਟਦੀ ਤੇ ਢਿੱਲਾ ਛੱਡਦੀ ਵੀਰਾ ਦਾ ਸਬਰ ਵੀ ਮੁੱਕਦਾ ਜਾ ਰਿਹਾ ਸੀ, ਪਰ ਹਾਲੇ ਤੱਕ ਵੀਰਾ ਨੂੰ ਬਚੱਤਰੇ ਦੇ ਪੈਰਾਂ ਦੀ ਆਵਾਜ਼ ਨਹੀਂ ਸੁਣਾਈ ਦਿੱਤੀ ਸੀ। ਵੀਰਾ ਕਾਫੀ ਦੇਰ ਤੱਕ ਖੜੀ ਬਚੱਤਰੇ ਨੂੰ ਉਡੀਕਦੀ ਵੀ ਰਹੀ। ਵੀਰਾ ਨੂੰ ਪੂਰਾ ਯਕੀਨ ਸੀ ਕਿ ਬਚੱਤਰਾ ਕਦੇ ਕਿਸ਼ਨ ਦੇ ਭੇਜੇ ਸੁਨੇਹੇ ਦੀ ਗੱਲ ਮੋੜ ਹੀ ਨਹੀਂ ਸਕਦਾ ਸੀ, ਪਰ ਫਿਰ ਵੀ ਕਾਫੀ ਦੇਰ ਤੱਕ ਜਦੋਂ ਬਚੱਤਰਾ ਨਾ ਆਇਆ ਤਾਂ ਵੀਰਾ ਬਚੱਤਰੇ ਨੂੰ ਦੇਖਣ ਲਈ ਕਮਰੇ ਤੋਂ ਥੋੜ੍ਹਾ ਬਾਹਰ ਵੱਲ ਆ ਗਈ।
ਵੀਰਾ ਨੂੰ ਹਾਲੇ ਵੀ ਪੂਰਾ ਯਕੀਨ ਸੀ ਕਿ ਬਚੱਤਰਾ ਪੱਕਾ ਆਵੇਗਾ। ਦੁਲਹਨ ਵਾਂਗ ਸਜਾਏ ਹੁਸਨ ਤੇ ਪਤਲਾ ਲੱਕ ਹਿਲਾ ਹਿਲਾ ਕੇ ਤੁਰਦੀ ਵੀਰਾ ਦੇ ਦਿਲ ਵਿੱਚ ਇੱਕ ਪਾਸੇ ਬਚੱਤਰੇ ਨਾਲ ਮੇਲ ਦਾ ਚਾਅ ਚੜ੍ਹਿਆ ਹੋਇਆ ਸੀ ਤੇ ਦੂਜੇ ਪਾਸੇ ਇਹ ਵੀ ਸੀ ਕਿ ਹਾਲੇ ਤੱਕ ਬਚੱਤਰਾ ਆਇਆ ਕਿਉਂ ਨਹੀਂ। ਥੋੜ੍ਹਾ ਨਾਮੋਸ਼ੀ ਜਿਹੇ ਦਿਲ ਦੇ ਅਰਮਾਨਾਂ ਨਾਲ ਵੀਰਾ ਕਮਰੇ ਦੇ ਬਾਹਰ ਤੱਕ ਆ ਗਈ। ਵੀਰਾ ਹਾਲੇ ਕਮਰੇ ਦੇ ਅੰਦਰ ਤੋਂ ਚੱਲ ਕੇ ਚੁੱਲ੍ਹੇ ਤੱਕ ਹੀ ਆਈ ਸੀ ਕਿ ਪਸ਼ੂਆਂ ਵਾਲੇ ਪਾਸਿਓਂ, ਜਿਹੜੇ ਪਾਸੇ ਵੀਰਾ ਨੇ ਰੀਤ ਨੂੰ ਬਹਾਨੇ ਨਾਲ ਭੇਜਿਆ ਸੀ, ਉਸ ਪਾਸੇ ਤੋਂ ਰੋਣ ਤੇ ਹੌਂਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਇੱਕ ਵਾਰ ਤਾਂ ਵੀਰਾ ਨੂੰ ਲੱਗਿਆ ਕਿ ਸ਼ਾਇਦ ਮੇਰਾ ਵਹਿਮ ਹੀ ਹੋਣਾ। ਅਣਗੌਲਿਆਂ ਕਰਕੇ ਵੀਰਾ ਮਟਕ ਮਟਕ ਕੇ ਆਪਣਾ ਲੱਕ ਹਿਲਾਉਂਦੀ ਹੋਈ ਬੂਹੇ ਵੱਲ ਵੇਖ ਕੇ ਫਿਰ ਤੋਂ ਕਮਰੇ ਅੰਦਰ ਆ ਗਈ। ਵੀਰਾ ਦੇ ਦਿਲ ਨੂੰ ਚਾਅ ਹੀ ਇੰਨਾ ਜ਼ਿਆਦਾ ਚੜ੍ਹਿਆ ਹੋਇਆ ਸੀ ਕਿ ਵੀਰਾ ਨੂੰ ਆਪਣੇ ਆਪ ਤੇ ਬਚੱਤਰੇ ਤੋਂ ਬਿਨਾਂ ਹੋਰ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਆਪਣੇ ਅੰਦਰ ਦੀ ਅੱਗ ਨੂੰ ਠੰਡੀ ਕਰਨ ਲਈ ਵੀਰਾ ਬਚੱਤਰੇ ਨੂੰ ਆਪਣੇ ਹੁਸਨਾਂ ਤੇ ਅੱਗ ਲਾਉਂਦੀ ਜਵਾਨੀ ਦੇ ਜਾਲ ਵਿੱਚ ਫਸਾਉਣ ਲਈ ਕੁਝ ਵੀ ਕਰਨ ਲਈ ਤਿਆਰ ਹੋਈ ਬੈਠੀ ਸੀ। ਵੀਰਾ ਦੀਆਂ ਨਜ਼ਰਾਂ ਵਿੱਚ ਉਹ ਜੋ ਕੁਝ ਵੀ ਕਰ ਰਹੀ ਸੀ, ਸਭ ਸਹੀ ਹੀ ਕਰ ਰਹੀ ਸੀ, ਕੁਝ ਵੀ ਗਲਤ ਨਹੀਂ ਸੀ ਇਹਦੇ 'ਚ। ਕਮਰੇ ਦੇ ਅੰਦਰ ਤੱਕ ਆਉਂਦੀ ਆਉਂਦੀ ਵੀਰਾ ਫਿਰ ਤੋਂ ਆਪਣੇ ਆਪ ਵਿੱਚ ਮਸਤ ਹੋ ਗਈ। ਕਮੀਜ਼ ਨੂੰ ਮੋਢਿਆਂ ਤੋਂ ਹੋਰ ਬਾਹਰ ਥੱਲੇ ਵੱਲ ਕਰਦੀ ਵੀਰਾ ਨੇ ਚੁੰਨੀ ਵੀ ਲਾਹ ਕੇ ਰੱਖ ਦਿੱਤੀ। ਵੀਰਾ ਨੂੰ ਜਿਹਦਾ ਇੰਤਜ਼ਾਰ ਸੀ, ਉਹ ਹਾਲੇ ਤੱਕ ਵੀ ਨਹੀਂ ਆਇਆ ਸੀ। ਵੀਰਾ ਕਮਰੇ ਦੇ ਬੂਹੇ ਤੱਕ ਆ ਕੇ ਫਿਰ ਤੋਂ ਬਚੱਤਰੇ ਦੀ ਉਡੀਕ ਵਿੱਚ ਵਿਹੜੇ ਵੱਲ ਤੱਕਣ ਲੱਗੀ, ਪਰ ਸਾਰਾ ਵਿਹੜਾ ਸੁੰਨਸਾਨ ਹੀ ਪਿਆ ਸੀ। ਪਸ਼ੂਆਂ ਵਾਲੇ ਪਾਸੇ ਤੋਂ ਹੌਂਕਿਆਂ ਤੇ ਰੋਣ ਦੀ ਆਵਾਜ਼ ਫਿਰ ਤੋਂ ਵੀਰਾ ਦੇ ਕੰਨੀਂ ਪੈਣ ਲੱਗੀ। ਦੁਨੀਆ ਦੇ ਰੰਗਾਂ ਦਾ ਵੀ ਕਿਹੜਾ ਪਤਾ ਲੱਗਦਾ ਹੈ, ਕੌਣ ਆਪਣਾ ਤੇ ਕੌਣ ਬੇਗਾਨਾ, ਇਹ ਤਾਂ ਲੁੱਟਣ ਤੋਂ ਬਾਅਦ ਹੀ ਪਤਾ ਲੱਗਦਾ ਹੈ। ਵੀਰਾ ਨੂੰ ਪੱਕਾ ਹੋ ਗਿਆ ਸੀ ਕਿ ਇਹ ਮੇਰਾ ਵਹਿਮ ਨਹੀਂ ਹੈ, ਪਰ ਉਧਰ ਵਾਲੇ ਪਾਸੇ ਤਾਂ ਰੀਤ ਗਈ ਹੈ, ਫਿਰ ਉਹਨੂੰ ਕੀ ਹੋ ਗਿਆ ਹੋਣਾ। ਇੱਕ ਵਾਰ ਤਾਂ ਵੀਰਾ ਸੱਜਰੀ ਸਵਰੀ ਉਸੇ ਹੀ ਹਾਲਤ ਵਿੱਚ ਰੀਤ ਨੂੰ ਵੇਖਣ ਲਈ ਤੁਰ ਪਈ। ਪਤਲਾ ਲੱਕ ਹਿਲਾਉਂਦੀ ਹੋਈ ਦੋ ਕੁ ਕਦਮ ਤੁਰ ਕੇ ਫਿਰ ਤੋਂ ਰੁਕ ਗਈ। ਵੀਰਾ ਨੂੰ ਲੱਗਿਆ ਕਿ ਇਹ ਤਾਂ ਸਾਰਾ ਦਿਨ ਐਵੇਂ ਹੀ ਰੋਂਦੀ ਰਹਿੰਦੀ, ਇਹਦਾ ਤਾਂ ਸੁਭਾਅ ਬਣ ਚੁੱਕਿਆ ਹੈ ਸਾਰਾ ਦਿਨ ਰੋਂਦੇ ਰਹਿਣਾ, ਆਪੇ ਚੁੱਪ ਹੋ ਜਾਊ। ਰੀਤ ਦੇ ਰੋਣ ਦੀ ਆਵਾਜ਼ ਨੂੰ ਅਣਸੁਣਿਆ ਕਰਕੇ ਵੀਰਾ ਫਿਰ ਤੋਂ ਬੂਹੇ ਵੱਲ ਦੇਖਣ ਲੱਗ ਪਈ, ਪਰ ਬਚੱਤਰਾ ਵੀਰਾ ਨੂੰ ਕਿਤੇ ਨਜ਼ਰ ਨਾ ਆਇਆ। ਬੋਚ-ਬੋਚ ਕੇ ਤੁਰਦੀ ਵੀਰਾ ਬਾਹਰ ਤੱਕ ਵੇਖ ਕੇ ਆਈ ਸੀ, ਪਰ ਬਚੱਤਰਾ ਬਾਹਰ ਵੀ ਕਿਤੇ ਨਹੀਂ ਸੀ। ਵੀਰਾ ਨੇ ਸੋਚਿਆ ਸੀ ਕਿ ਬਚੱਤਰਾ ਕਿਸ਼ਨ ਦੀ ਗੱਲ ਨੂੰ ਕਦੇ ਮੋੜ ਨਹੀਂ ਸਕਦਾ ਸੀ, ਫਿਰ ਅੱਜ ਕਿਉਂ ਨਹੀਂ ਆਇਆ? ਵੀਰਾ ਨੂੰ ਆਪਣਾ ਸਾਰਾ ਚਾਅ ਲਹਿੰਦਾ ਜਾਪਣ ਲੱਗ ਪਿਆ। ਇੰਨੀਆਂ ਰੀਝਾਂ ਨਾਲ ਸਿੰਗਾਰਿਆ ਹੁਸਨ ਵੀ ਬਚੱਤਰੇ ਦੇ ਇੰਤਜ਼ਾਰ ਵਿੱਚ ਠੰਡਾ ਹੋਣ ਲੱਗਿਆ ਸੀ। ਕਰੇ ਵੀ ਤਾਂ ਕਰੇ ਕੀ? ਆਖਰ ਹੁਣ ਖੁਦ ਵੀ ਤਾਂ ਨਹੀਂ ਜਾ ਸਕਦੀ ਸੀ ਬਚੱਤਰੇ ਦੇ ਘਰ। ਬਚੱਤਰੇ ਬਾਰੇ ਸੋਚਦੀ ਸੋਚਦੀ ਵੀਰਾ ਜਿਸਮ ਨੂੰ ਹਿਲਾ ਹਿਲਾ ਕੇ ਤੁਰਦੀ ਫਿਰ ਤੋਂ ਆਪਣੇ ਕਮਰੇ ਵਿੱਚ ਆ ਗਈ। ਰੀਤ ਦੇ ਰੋਣ ਦੀ ਆਵਾਜ਼ ਹਾਲੇ ਵੀ ਆ ਰਹੀ ਸੀ, ਪਰ ਵੀਰਾ ਨੇ ਰੀਤ ਵੱਲ ਕੋਈ ਬਾਹਲਾ ਧਿਆਨ ਨਹੀਂ ਦਿੱਤਾ। ਵੀਰਾ ਨੂੰ ਤਾਂ ਸਿਰਫ ਆਪਣੇ ਆਪ ਦੀ ਪਈ ਸੀ। ਵੀਰਾ ਨੂੰ ਤਾਂ ਬਚੱਤਰੇ ਤੋਂ ਬਿਨਾਂ ਜਿਵੇਂ ਹੋਰ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਬਸ ਬਚੱਤਰਾ ਤੇ ਬਚੱਤਰੇ ਨਾਲ ਕਰਨ ਦੇ ਚੋਲ ਮੋਲ ਹੀ ਅੱਖਾਂ ਮੂਹਰੇ ਆ ਰਹੇ ਸੀ।
ਵੀਰਾ ਨੂੰ ਇੰਨੀਆਂ ਰੀਝਾਂ ਲਾ ਕੇ ਸ਼ਿੰਗਾਰਿਆ ਆਪਣਾ ਤਪਦਾ ਹੁਸਨ ਵੀ ਬੇਅਰਥ ਜਾਂਦਾ ਸੀ ਲੱਗਦਾ ਸੀ। ਵੀਰਾ ਤਾਂ ਕਲਪੀ ਪਈ ਸੀ ਕਿ ਬਚੱਤਰੇ ਨਾਲ ਮਿਲਣ ਲਈ, ਪਰ ਬਚੱਤਰੇ ਨੇ ਵੀਰਾ ਦੇ ਦਿਲ ਤੇ ਸਭ ਅਰਮਾਨਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਸੀ। ਜਦੋਂ ਕਾਫੀ ਦੇਰ ਤੱਕ ਇੰਤਜ਼ਾਰ ਕਰਨ ਦੇ ਬਾਅਦ ਵੀ ਬਚੱਤਰਾ ਨਾ ਆਇਆ ਤਾਂ ਵੀਰਾ ਨੇ ਬਚੱਤਰੇ ਲਈ ਸ਼ਿੰਗਾਰਿਆ ਹੁਸਨ ਤੇ ਬਾਹਾਂ ਵਿੱਚ ਪਾਇਆ ਲਾਲ ਚੂੜਾ ਵੀ ਉਤਾਰ ਕੇ ਪਰਾਂ ਸੁੱਟ ਦਿੱਤਾ। ਵੀਰਾ ਨੂੰ ਬਚੱਤਰੇ ਤੇ ਗੁੱਸਾ ਵੀ ਆ ਰਿਹਾ ਸੀ ਤੇ ਆਪਣੇ ਆਪ ਤੇ ਵੀ। ਵੀਰਾ ਨੂੰ ਅੱਜ ਬਚੱਤਰੇ ਨਾਲ ਮਿਲਣ ਦਾ ਹੱਦੋਂ ਵੱਧ ਚਾਅ ਚੜਿਆ ਹੋਇਆ ਸੀ। ਇੰਨਾ ਚਾਅ ਤਾਂ ਵੀਰਾ ਨੇ ਆਪਣੇ ਵਿਆਹ ਵਾਲੀ ਪਹਿਲੀ ਰਾਤ ਦਾ ਵੀ ਨਹੀਂ ਕੀਤਾ ਸੀ, ਜਿੰਨਾ ਚਾਅ ਵੀਰਾ ਨੂੰ ਬਚੱਤਰੇ ਨਾਲ ਮਿਲਣ ਦਾ ਚੜਿਆ ਸੀ। ਵੀਰਾ ਨੂੰ ਆਪਣੇ ਹੁਸਨ ਤੇ ਇੰਨਾ ਮਾਣ ਸੀ ਕਿ ਅੱਜ ਜੇਕਰ ਬਚੱਤਰਾ ਇੱਕ ਵਾਰ ਅੱਖ ਚੱਕ ਕੇ ਵੀਰਾ ਨੂੰ ਦੇਖ ਲੈਂਦਾ, ਫਿਰ ਵੀਰਾ ਨੂੰ ਘੁੱਟ ਕੇ ਜੱਫੀ ਪਾਏ ਬਿਨਾਂ ਰਹਿ ਨਹੀਂ ਸਕਦਾ ਸੀ। ਪਰ ਵੀਰਾ ਨੂੰ ਇਹ ਸਿਰਫ ਇੱਕ ਸੁਪਨਾ ਜਿਹਾ ਹੋ ਗਿਆ ਜਾਪਣ ਲੱਗ ਪਿਆ ਸੀ, ਕਿਉਂਕਿ ਬਚੱਤਰੇ ਨੇ ਵੀਰਾ ਵੱਲ ਦੇਖ ਕੇ ਲੱਟੂ ਦਾ ਕੀ ਹੋਣਾ ਸੀ। ਬਚੱਤਰਾ ਤਾਂ ਵੀਰਾ ਦੇ ਕੋਲ ਆਇਆ ਵੀ ਨਹੀਂ ਸੀ। ਪਰ ਕਿਉਂ ਨਹੀਂ ਆਇਆ, ਇਹ ਗੱਲ ਵੀਰਾ ਨੂੰ ਹਾਲੇ ਤੱਕ ਨਹੀਂ ਪਤਾ ਸੀ। ਵੀਰਾ ਨੂੰ ਤਾਂ ਹਾਲੇ ਤੱਕ ਇਹ ਹੀ ਲੱਗਦਾ ਸੀ ਕਿ ਜੇ ਤਾਂ ਬਚੱਤਰੇ ਤੱਕ ਸੁਨੇਹਾ ਹੀ ਨਹੀਂ ਪਹੁੰਚਿਆ ਹੋਣਾ ਜਾਂ ਫਿਰ ਬਚੱਤਰਾ ਕਿਤੇ ਬਾਹਰ ਗਿਆ ਹੋਣਾ। ਜੇਕਰ ਬਚੱਤਰਾ ਘਰ ਹੁੰਦਾ ਤੇ ਸੁਨੇਹਾ ਪਹੁੰਚਿਆ ਹੁੰਦਾ, ਫਿਰ ਬਚੱਤਰਾ ਆਏ ਬਿਨਾਂ ਨਹੀਂ ਰਹਿ ਸਕਦਾ ਸੀ, ਫਿਰ ਹਰ ਹਾਲ ਵਿੱਚ ਆਉਣਾ ਹੀ ਸੀ। ਪਰ ਕੁਝ ਵੀ ਸੀ, ਬਚੱਤਰੇ ਤੇ ਵੀਰਾ ਦੇ ਕੋਲ ਨਾ ਆਉਣ ਕਰਕੇ ਦਿਲ ਦੇ ਚਾਅ ਤਾਂ ਅਧੂਰੇ ਰਹਿ ਗਏ ਸੀ। ਵੀਰਾ ਨੇ ਜਿੰਨੀ ਰੀਝ ਨਾਲ ਤਿਆਰ ਹੋਣ ਤੇ ਸਵਰਨ ਤੇ ਅੱਜ ਬਚੱਤਰੇ ਲਈ ਲਾਈ ਸੀ, ਉਨੀ ਰੀਝ ਤਾਂ ਵੀਰਾ ਨੇ ਕਦੇ ਜਵਾਨੀ ਦੇ ਜ਼ੋਰ ਵੇਲੇ ਨਹੀਂ ਲਾਈ ਸੀ। ਪਰ ਬਚੱਤਰੇ ਨੇ ਨਾ ਆ ਕੇ ਵੀਰਾ ਦੀਆਂ ਸਭ ਰੀਝਾਂ ਤੇ ਦਿਲ ਦੇ ਚਾਵਾਂ ਨੂੰ ਤੋੜ ਕੇ ਰੱਖ ਦਿੱਤਾ ਸੀ। ਵੀਰਾ ਫਿਰ ਵੀ ਬੁਝੇ ਦਿਲ ਤੇ ਅਰਮਾਨਾਂ ਨਾਲ ਕਾਫੀ ਦੇਰ ਤੱਕ ਉੱਥੇ ਬੈਠੀ ਬਚੱਤਰੇ ਦਾ ਇੰਤਜ਼ਾਰ ਕਰਦੀ ਰਹੀ, ਪਰ ਬਚੱਤਰਾ ਫਿਰ ਵੀ ਨਹੀਂ ਆਇਆ। ਉਧਰ ਦੂਜੇ ਪਾਸੇ ਰੀਤ ਸੀ, ਜਿਹਦੇ ਹੌਂਕੇ ਵੀ ਵੀਰਾ ਨੇ ਸੁਣ ਕੇ ਅਣਸੁਣਿਆ ਕਰ ਦਿੱਤੇ ਸੀ। ਵੀਰਾ ਨੂੰ ਤਾਂ ਬਸ ਬਚੱਤਰਾ ਹੀ ਨਜ਼ਰ ਆਉਣ ਲੱਗ ਪਿਆ ਸੀ। ਵੀਰਾ ਬਚੱਤਰੇ ਦੇ ਖੁਆਬਾਂ ਵਿੱਚ ਗਵਾਚੀ ਹੋਈ ਸੀ। ਅਚਾਨਕ ਰੀਤ ਦੀ ਜ਼ੋਰ ਦੀ ਚੀਕ ਨੇ ਦਿਲ ਚੀਰ ਕੇ ਰੱਖ ਦਿੱਤਾ। ਇੱਕਦਮ ਰੀਤ ਦੀ ਚੀਕ ਸਿੱਧੀ ਵੀਰਾ ਦੇ ਦਿਲ ਤੇ ਵੱਜੀ। ਵੀਰਾ ਵੀ ਬੈਠੀ ਬੈਠੀ ਇੱਕਦਮ ਖੜੀ ਹੋ ਗਈ। ਵੀਰਾ ਕੁਝ ਸਮਝ ਪਾਉਂਦੀ ਜਾਂ ਕੁਝ ਕਰ ਪਾਉਂਦੀ, ਉਸ ਤੋਂ ਪਹਿਲਾਂ ਹੀ ਰੀਤ ਦੀ ਦਿਲ ਦੀ ਚੀਰਦੀ ਚੀਕ ਫਿਰ ਤੋਂ ਕੰਨਾਂ ਨੂੰ ਪਾੜਦੀ ਹੋਈ ਨਿਕਲਣ ਲੱਗੀ। ਰੀਤ ਦੀਆਂ ਇੰਨੀਆਂ ਦਰਦ ਭਰੀਆਂ ਚੀਕਾਂ ਸੁਣ ਕੇ ਵੀਰਾ ਦਾ ਦਿਲ ਵੀ ਕੰਬ ਉੱਠਿਆ। ਖੜੀ ਖੜੀ ਵੀਰਾ ਦੀਆਂ ਲੱਤਾਂ ਕੰਬਣ ਲੱਗ ਪਈਆਂ। ਜਲਦੀ ਨਾਲ ਕਮਰੇ ਤੋਂ ਬਾਹਰ ਆਈ ਤੇ ਪਸ਼ੂਆਂ ਵਾਲੇ ਪਾਸੇ ਜਿੱਥੇ ਰੀਤ ਸੀ ਉੱਧਰ ਜਾਣ ਲੱਗੀ।